ਜੀ, Avleen Study ਵਿੱਚ ਤੁਹਾਡਾ ਸਵਾਗਤ ਹੈ। ਅੱਜ ਮੈਂ ਕੁਝ ਮਹੱਤਵਪੂਰਨ ਪ੍ਰਸ਼ਨ ਲੈ ਕੇ ਆਇਆ ਹਾਂ ਜੋ ਕਿ ਪੰਜਾਬੀ ਸਾਹਿਤ ਨਾਲ ਸੰਬੰਧਿਤ ਨੇ, ਅਤੇ ਇਹ ਹੈ ਜੋ ਮਜ਼ਾਰਾਂ ਅਤੇ ਕਬਰਾਂ। ਪਹਿਲਾਂ ਮੈਂ ਗੱਲ ਕਰਾਂਗਾ ਮਜ਼ਾਰਾਂ ਅਤੇ ਕਬਰਾਂ ਕੀ ਹਨ। ਕਬਰਾਂ ਕੋਈ ਵੀ ਆਮ ਬੰਦੇ ਨੂੰ ਜਦੋਂ ਦਫਨਾਇਆ ਜਾਂਦਾ ਹੈ, ਉਹਦੀ ਕਬਰ ਮੰਨੀ ਜਾਂਦੀ ਹੈ, ਇਹ ਕਬਰਿਸਤਾਨ ਦੇ ਵਿੱਚ ਹੁੰਦੀ ਹੈ। ਅਤੇ ਜੋ ਮਜ਼ਾਰਾਂ ਹੁੰਦੀਆਂ ਨੇ, ਇਹਦੇ ਵਿੱਚ ਕੋਈ ਸਪੈਸ਼ਲ ਪਰਸਨ ਹੁੰਦਾ ਹੈ ਅਤੇ ਇਹਦੇ ਨਾਲ ਕਈ ਮਸਜਿਦ ਵੀ ਬਣੀ ਹੁੰਦੀ ਹੈ ਅਤੇ ਕਈ ਇੱਥੇ ਚਾਦਰਾਂ ਚੜ੍ਹਾ ਕੇ ਜਾਂਦੇ ਨੇ ਜਾਂ ਸੂਫੀ ਸੰਤਾਂ ਦੇ ਵਿੱਚ ਆਮ ਅਸੀਂ ਦੇਖਦੇ ਹੀ ਹਾਂ। ਸੋ ਕਬਰਾਂ ਅਤੇ ਮਜ਼ਾਰਾਂ 'ਚ ਫਰਕ ਹੁੰਦਾ, ਕਬਰਾਂ ਆਮ ਇਨਸਾਨ ਲਈ ਹੁੰਦੀਆਂ, ਮਜ਼ਾਰਾਂ ਕਿਸੇ ਸਪੈਸ਼ਲ ਪਰਸਨ ਲਈ ਹੁੰਦੀਆਂ ਨੇ। ਸੋ ਮੈਂ ਅੱਜ ਦੇ ਜੋ ਪ੍ਰਸ਼ਨ ਆ, ਸੋ ਮੈਂ ਗੱਲ ਕਰਾਂਗਾ, ਪਹਿਲਾ ਪ੍ਰਸ਼ਨ ਜੋ ਹੈਗਾ ਵਾ ਉਹ ਹੀਰ ਦੀ ਕਬਰ ਕਿੱਥੇ ਆ? ਉਹ ਹੈ ਝੰਗ। ਮਿਰਜ਼ਾ ਸਾਹਿਬਾ ਦੀ ਕਬਰ ਕਿੱਥੇ ਆ? ਉਹ ਹੈ ਦਾਨਾਬਾਦ। ਸੱਸੀ ਦੀ ਕਬਰ ਹੈ ਬਲੋਚਿਸਤਾਨ। ਬਾਬਾ ਫਰੀਦ ਜੀ ਦੀ ਮਜ਼ਾਰ ਹੈ ਪਾਕਪਟਨ। ਸ਼ਾਹ ਹੁਸੈਨ ਦੀ ਮਜ਼ਾਰ ਹੈ ਲਾਹੌਰ। ਬੁੱਲ੍ਹੇ ਸ਼ਾਹ ਦੀ ਮਜ਼ਾਰ ਹੈ ਕਸੂਰ ਅਤੇ ਵਾਰਿਸ ਸ਼ਾਹ ਦੀ ਮਜ਼ਾਰ ਹੈ ਜੰਡਿਆਲਾ। ਸ਼ੇਰ ਖਾਂ ਹਾਸ਼ਮ ਦੀ ਮਜ਼ਾਰ ਹੈ ਥਰਪਾਲ। ਸੋ ਅੱਜ ਦੇ ਇਹ ਇੰਪੋਰਟੈਂਟ ਪ੍ਰਸ਼ਨ ਸਨ। ਉਮੀਦ ਕਰਦਾ ਤੁਹਾਨੂੰ ਜ਼ਰੂਰ ਪਸੰਦ ਆਏ ਹੋਣਗੇ। ਧੰਨਵਾਦ।